ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਪਿੰਡੋਂ ਅਸੀਂ ਆ ਗਏ ਹਾਂ, ਥੋੜਾ ਅਸੀਂ ਮਤਲਬ ਲੇਟ ਹੀ ਹੋ ਗਏ ਹਾਂ ਤੇ ਹੁਣ ਸਾਡੇ ਕੋਲ ਇੰਸਟੈਂਟ ਮਤਲਬ ਕੁਝ ਨਹੀਂ ਆ ਬਣਾਉਣ ਵਾਸਤੇ ਤੇ ਸਾਡੇ ਕੋਲੋਂ ਮੈਗੀ ਆ ਜਿਹੜੀ 2 ਮਿੰਟ 'ਚ ਤਿਆਰ ਹੁੰਦੀ ਆ।
ਝੂਠ ਹੈ, ਨਹੀਂ ਹੁੰਦੀ 2 ਮਿੰਟ 'ਚ ਤਿਆਰ।
ਵੈਸੇ ਨਹੀਂ ਹੁੰਦੀ ਤਿਆਰ, ਬਟ ਫਿਲਹਾਲ ਅਸੀਂ ਛਿੱਪੀ ਮੈਗੀ ਬਣਾ ਰਹੇ ਆ ਤੇ ਕਹਿੰਦੇ ਮੈਂ ਬਣਾ ਲੈਣਾ ਵਾ, ਅਸੀਂ ਥੱਕੇ ਹੋਏ ਸੀ ਤੇ ਮੈਂ ਸਮਾਨ ਸਮੂਨ ਵੀ ਸਾਂਭ ਕੇ ਹਟੀ ਆ। ਕੱਪੜੇ ਜਦੋਂ ਪਿੰਡ ਜਾਣਾ ਸੀ ਕੱਪੜੇ ਧੋ ਕੇ ਗਈ ਸੀ, ਉਹ ਸਾਰੇ ਜੋੜਨ ਵਾਲੇ ਸੀ, ਮੈਂ ਉਹ ਕੰਮ ਕੁਮ ਕਰਕੇ ਹਟੀ ਆ। ਤੇ ਨਾਲੇ ਆਏ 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 ਪਾਪਾ ਨੂੰ ਦੇਖ ਕੇ ਖੁਸ਼ ਹੋਈ ਜਾ ਰਹੀ, ਹੋਈ ਜਾ ਰਹੀ ਹੈ।
ਇਹ ਆਪਣੇ ਪਾਪਾ ਨੂੰ ਦੇਖ ਕੇ
ਤੇ ਇਹ ਸੁੱਤੀ ਸੀ ਇਹ, ਪਰ ਹੁਣੇ ਉੱਠ ਗਈ ਆ ਮੈਗੀ ਬਣਨ ਦੇ ਟਾਈਮ ਤੇ। ਨਹੀਂ, ਪਰ ਮੈਗੀ ਤੁਸੀਂ ਜ਼ਿਆਦਾ ਸਵਾਦ ਬਣਾਉਂਦੇ, ਮੈਂ ਨਹੀਂ ਬਣਾਉਂਦੀ।
ਇਹ ਤਾਂ ਹੈ,
ਮੈਗੀ ਤੁਹਾਡੇ ਹੱਥ ਦੀ ਬਹੁਤ ਜ਼ਿਆਦਾ ਸਵਾਦ ਹੁੰਦੀ ਆ।
ਇਸੇ ਕਰਕੇ ਮੈਂ ਕਿਰਨ ਨੂੰ ਕਸ਼ਟ ਨਹੀਂ ਦਿੱਤਾ। ਮੈਂ ਕਿਹਾ ਤੁਸੀਂ ਮੈਨੂੰ ਸਿਰਫ ਆਹ ਕੱਢ ਕੇ ਦੇ ਦਿਓ, ਤੁਸੀਂ ਜਾਓ, ਵੈਸੇ ਇਹ ਰਹਿਣ ਦਿਓ ਕਿਰਨ, ਮੈਂ ਆਪੇ ਕਰ ਲੈਣਾ।
ਬਸ ਆ ਕਰਤਾ।
ਤੁਸੀਂ ਬਾਥਰੂਮ ਲੈ ਕੇ ਬੈਠੋ, ਇਹਨੂੰ ਦੁੱਧ ਦੁੱਧ ਪੀਣਾ ਹੋਣਾ, ਮੈਂ ਬਣਾ ਕੇ ਲਿਆਇਆ। ਲਓ ਜੀ, ਮੈਗੀ ਹੋ ਗਈ ਰੈਡੀ ਆਲਮੋਸਟ ਸਾਰੀ। ਹੁਣ ਬਸ ਗੈਸ ਦਾ ਕੰਮ ਹੈ। ਹੁਣ ਠੰਡਾ ਪਾਣੀ ਵਿੱਚ ਪਾਇਆ, ਠੰਡਾ ਤਾਂ ਨਹੀਂ, ਮਤਲਬ ਨੋਰਮਲ ਜਿਹਾ ਪਾਣੀ ਫਿਲਟਰ ਦਾ ਪਾਇਆ ਵਿੱਚ। ਹੁਣ ਇਹ ਆਪਣੇ ਆਪ ਬੋਇਲ ਕਰਕੇ ਠੀਕ ਹੋ ਜਾਊਗੀ। ਹੁਣ ਬਸ ਇਹਨੂੰ ਬੰਦ ਹੀ ਕਰਨਾ, ਇਹਨੂੰ ਫੁੱਲ ਗੈਸ ਤੇ ਚਲਾ ਰਿਹਾ ਮੈਂ। ਮੇਰੀ ਪਤਾ ਨਹੀਂ ਕਿਉਂ ਹੈਬਿਟ ਹੈ ਮੈਨੂੰ ਫੁੱਲ ਗੈਸ ਤੇ ਚਲਾਉਣ ਦੀ। ਪਤਾ ਨਹੀਂ ਯਾਰ ਦੋਸਤੋ, ਜਦੋਂ ਵੀ ਪਿੰਡ ਤੋਂ ਆਉਂਦੇ ਆ ਨਾ, ਮਨ ਜਿਹਾ ਥੋੜ੍ਹਾ ਜਿਹਾ ਪਿੰਡ ਵਿੱਚ ਵੱਜਿਆ ਰਹਿੰਦਾ, ਕਿਉਂਕਿ ਦੇਖੋ ਪਿੰਡਾਂ ਵਾਲੇ ਬੰਦੇ ਹੈਗੇ ਆ, ਪਿੰਡ ਵਿੱਚ ਜੜ੍ਹਾਂ ਜੁੜੀਆਂ ਹੋਈਆਂ ਨੇ, ਭਾਵੇਂ ਇੱਥੇ ਰਹਿੰਦੇ ਆ, ਕੰਮਕਾਜ ਕਰਦੇ ਆ, ਹਨਾ। ਵਲੋਗਿੰਗ ਤੋਂ ਇਲਾਵਾ ਜਿਹੜਾ ਸਾਡੇ ਕੰਮ ਬਹੁਤ ਹੁੰਦੇ ਨੇ, ਤੁਹਾਨੂੰ ਪਤਾ ਹੀ ਸਾਰਿਆਂ ਨੂੰ। ਟੂਰਿਜ਼ਮ ਦਾ ਕੰਮ ਵੀ ਹੈ, ਹੋਰ ਇੱਕ ਦੋ ਹੋਰ ਕੰਮ ਵੀ ਨੇ, ਮਿਊਜ਼ਿਕ ਦਾ ਕੰਮ ਵੀ ਹੁੰਦਾ, ਬਹੁਤ ਕੰਮ ਹੁੰਦੇ ਨੇ। ਇਸ ਕਰਕੇ ਵਲੋਗਿੰਗ ਸਾਡਾ ਪਾਰਟ ਹੈਗਾ ਜ਼ਰੂਰ ਲਾਈਫ ਦਾ, ਜਿਹਨੂੰ ਅਸੀਂ ਕਰਨ ਲੱਗ ਗਏ ਸੀ ਤੇ ਬਟ ਇਹ ਮਜ਼ਾ ਆਉਂਦਾ ਹੁਣ ਕਰਕੇ, ਕਿਉਂਕਿ ਤੁਹਾਡੇ ਨਾਲ ਜੁੜੇ ਰਹਿਣਾ ਹੈ ਨਾ, ਅੱਛਾ ਲੱਗਦਾ। ਬਟ ਹੋਰ ਕੰਮ ਬਹੁਤ ਹੋਏ ਰਹਿੰਦੇ ਨੇ। ਇਹਨਾਂ ਦਿਨਾਂ 'ਚ ਮੈਂ ਇੰਨਾ ਜ਼ਿਆਦਾ ਬਿਜ਼ੀ ਚੱਲ ਰਿਹਾ। ਚਲੋ ਉਹ ਤਾਂ ਚੰਗੀ ਗੱਲ ਹੈ, ਬਿਜ਼ੀ ਹੋਣਾ ਚਾਹੀਦਾ ਇਨਸਾਨ ਨੂੰ, ਬਿਜ਼ੀ ਰਹਿਣ ਨਾਲ ਹੀ ਬਰਕਤਾਂ ਆਉਂਦੀਆਂ ਨੇ। ਤੇ ਐਵਰੀਥਿੰਗ ਵਰਕਿੰਗ ਵਧੀਆ ਗੁੱਡ ਚੱਲ ਰਿਹਾ। ਹੁਣ ਮੈਂ ਬਸ ਮੈਗੀ ਬਣਾ ਕੇ ਲੈ ਕੇ ਜਾਵਾਂ ਕਿਰਨ ਵਾਸਤੇ। ਵੈਸੇ ਤਾਂ ਮੈਗੀ ਖਾਣੀ ਨਹੀਂ ਚਾਹੀਦੀ। ਹੁਣ ਇੰਸਟੈਂਟਲੀ ਸਾਨੂੰ ਕੁਝ ਸੁੱਝਿਆ ਨਹੀਂ ਵੀ ਕੀ ਕਰੀਏ, ਹੈ ਨਾ। ਸਬਜ਼ੀ ਸੁਬਜ਼ੀ ਬਣਾਉਣੀ ਪੈਣੀ ਸੀ ਤੇ ਇਬਾਦਤ ਵੀ ਤੁਹਾਨੂੰ ਪਤਾ ਜਾਗ ਰਹੀ ਹੈ। ਫਿਰ ਮੈਂ ਕਿਹਾ ਮੈਂ ਹੀ ਮੈਗੀ ਬਣਾ ਲੈਂਦਾ, ਈਜ਼ੀ ਹੋ ਜਾਏਗਾ। ਔਰ ਵੈਸੇ ਵੀ ਨੋ ਡਾਊਟ ਕਿਰਨ ਨੂੰ ਮੇਰੇ ਹੱਥ ਦੀ ਮੈਗੀ ਬਣਾਈ ਹੋਈ ਬਹੁਤ ਵਧੀਆ ਲੱਗਦੀ ਹੈ, ਔਰ ਮੈਨੂੰ ਵੀ ਆਪਣੇ ਹੱਥ ਦੀ ਮੈਗੀ ਵਧੀਆ ਵਧੀਆ ਲੱਗਦੀ ਹੈ। ਪਤਾ ਨਹੀਂ ਕੋਈ ਹੋ ਜਾਂਦਾ ਸਿਸਟਮ ਆਪਣਾ ਆਪਣਾ ਹੋ ਜਾਂਦਾ ਹੈ ਨਾ। ਤੇ ਮੈਨੂੰ ਇੱਦਾਂ ਲੱਗ ਰਿਹਾ ਉਹ ਟਿਊਬ ਲਾਈਟ ਟੇਢੀ ਹੈ, ਤੁਸੀਂ ਦੇਖਿਓ ਜਰਾ, ਮੈਨੂੰ ਤੁਹਾਨੂੰ ਵੀ ਲੱਗ ਰਿਹਾ, ਹਾਂ ਟੇਢੀ ਲੱਗ ਰਹੀ ਹੈ ਮੈਨੂੰ, ਉਹ ਟੇਢੀ ਲੱਗੀ ਹੋਈ ਹੈ। ਇਹ ਸਾਡਾ ਬਹੁਤ ਸਪੈਸ਼ਲ, ਜੇ ਗੁਰੂ ਦਾ ਨਾਮ ਜਪ ਕੇ ਬਣਾਓਗੇ ਤਾਂ ਲਾਜਵਾਬ ਸਵਾਦ ਪਾਓਗੇ, ਇਹ ਸਾਨੂੰ ਬਹੁਤ ਵਧੀਆ ਲੱਗਦਾ। ਬਾਕੀ ਕੁਛ ਨਵੇਂ ਗਾਣੇ ਹੁਣ ਨਾ ਅਸੀਂ ਇਹ ਪਲਾਨ ਕਰ ਰਹੇ ਹਾਂ ਕੁਛ। ਤੁਹਾਨੂੰ ਦੱਸਿਆ ਸੀ ਕਿ ਮਈ ਜੂਨ ਅਸੀਂ ਇੱਥੇ ਹੀ ਰਹਿਣਾ, ਕਿਸੇ ਟਰੈਵਲ ਨਹੀਂ ਕਰਨਾ, ਜਾਣਾ ਨਹੀਂ। ਟਰੈਵਲ ਜ਼ਰੂਰ ਕਰਨਾ ਹੈ, ਇਹ ਤਾਂ ਸ਼ੋਰ ਹੈ ਵੀ ਕਿਤੇ, ਪਰ ਗਰਮੀਆਂ ਪੂਰੀਆਂ ਕੱਟ ਕੇ ਟਰੈਵਲ ਕਰਾਂਗੇ, ਐਵੇਂ ਨਹੀਂ ਕਰਦੇ। ਔਰ 2 ਮਹੀਨੇ ਇੱਥੇ ਰਹਿਣਾ, ਘਰ ਦੇ ਵਿੱਚ ਹੀ, ਕੋਈ ਰਿਸ਼ਤੇਦਾਰੀ ਦੇ ਵੀ ਨਹੀਂ ਜਾਣਾ। ਹਾਂ, ਕੋਈ ਉੱਦਾਂ ਸਬੱਬ ਬਣ ਜੇ ਕਿਤੇ ਜਾਣ ਦਾ, ਉਹ ਗੱਲ ਵੱਖਰੀ ਹੈ ਵੀ ਐਮਰਜੈਂਸੀ, ਪਰ ਉੱਦਾਂ ਅਸੀਂ ਸੋਚਿਆ ਵੀ ਕਿਸੇ ਹੌਲੀਡੇਜ਼ ਲਈ ਕਿਸੇ ਰਿਸ਼ਤੇਦਾਰੀ ਦੇ ਜਾਂ ਕਿਰਨ ਨੇ ਪੇਕਿਆਂ ਵੀ ਨਹੀਂ ਜਾਣਾ, ਹੈ ਨਾ। ਵੀ ਜਦੋਂ ਮੰਮੀ ਹੁਣ ਇੱਧਰੋਂ ਬਟਾਲੇ ਤੋਂ ਉਹੀ ਇੱਥੇ ਆ ਜਾਣਗੇ, ਹੈ ਨਾ। ਮਤਲਬ ਅਸੀਂ ਜਾਈਏ ਉਹ ਆਈਏ, ਗੱਲ ਤਾਂ ਮੇਨ ਮਿਲਣ ਦੀ ਹੁੰਦੀ ਹੈ ਇੱਕ ਦੂਸਰੇ ਨੂੰ, ਤੇ ਉਹ ਉੱਥੇ ਆ ਜਾਣਗੇ, ਗੱਲ ਉਹੀ ਹੋ ਜਾਣੀ ਹੈ। ਤੇ ਅਸੀਂ ਹੁਣ ਅਵੋਇਡ ਕਰਾਂਗੇ ਇਬਾਦਤ ਕਰਕੇ, ਇਬਾਦਤ ਦੀ ਪਹਿਲੀਆਂ ਗਰਮੀਆਂ ਨੇ। ਦੂਸਰੇ ਨੰਬਰ ਦੇ ਉੱਪਰ ਪਲਾਨਸ ਨੇ ਕੁਝ ਸ਼ੂਟ ਕਰਨ ਦੇ, ਸਟੋਰੀਜ਼ ਟਾਈਪ, ਹੈ ਨਾ, ਤੇ ਉਹਦੀ ਪਲੈਨਿੰਗ ਚੱਲ ਰਹੀ। ਸਟੋਰੀ ਮੈਂ ਆਲਮੋਸਟ ਮੇਰੀ ਡਨ ਹੋਈ ਪਈ ਹੈ, ਮੈਂ ਕੀ ਬਣਾਉਣੀ ਹੈ, ਤੇ ਚੰਗੀਆਂ ਸੇਧ ਜਿਹੜੀਆਂ ਦੇਣਗੀਆਂ ਉਹ ਸਟੋਰੀਜ਼ ਬਣਾਵਾਂਗੇ। ਐਵੇਂ ਨਹੀਂ ਵੀ ਕੁਝ ਵੀ ਬਣਾ ਤਾ, ਹੈ ਨਾ, ਜਿਹਦੇ ਵਿੱਚੋਂ ਚੰਗਾ ਕੁਝ ਸਿੱਖਣ ਨੂੰ ਮਿਲੇ, ਕੁਝ ਮੈਸੇਜ ਮਿਲੇ ਤੇ ਹੈ ਨਾ, ਉਹ ਬਣਾਵਾਂਗੇ ਤੇ ਵਧੀਆ ਤਰੀਕੇ ਨਾਲ ਫਿਲਮਾਵਾਂਗੇ ਉਹਨੂੰ। ਕੁਝ ਗੈਜਟਸ ਵਗੈਰਾ, ਤੁਹਾਨੂੰ ਪਤਾ ਮੈਂ ਗੈਜਟਸ ਦਾ ਬਹੁਤ ਸ਼ੌਕੀਨ ਆ, ਇਲੈਕਟ੍ਰੋਨਿਕ ਗੈਜਟ ਹੁੰਦੇ ਨੇ, ਕੁਝ ਸਮਾਨ ਸਮੂਨ ਖਰੀਦਣਾ, ਹੁਣ ਉਹਦੇ ਬਾਰੇ ਤਿਆਰੀ ਕਰਨੀ ਹੈ। ਕੱਲ੍ਹ ਮੈਂ ਜਾਂਦਾ ਸਮਾਨ ਲੈ ਕੇ ਆਉਣਾ। ਤੇ ਦੇਖੋ ਗਿੰਬਲ, ਟਰਾਈਪੋਡ, ਆਪਣੇ ਕੋਲ ਮੋਨੋਪੋਡ, ਹੋਰ ਸਾਰਾ ਸਮਾਨ ਲਟਰਮ ਪਟਰਮ ਹੈਗਾ ਸ਼ੂਟ ਕਰਨ ਨੂੰ ਜੋ ਚਾਹੀਦਾ ਹੁੰਦਾ। ਇੱਕ ਦੋ ਚੀਜ਼ਾਂ ਰਹਿ ਗਈਆਂ ਨੇ, ਬਸ ਉਹ ਲੈ ਕੇ ਆਉਂਦੇ ਹਾਂ। ਉਹ ਲਿਆ ਕੇ ਫਿਰ ਆਪਾਂ ਕਨਸੈਪਟ ਵੈਸੇ ਆਲਮੋਸਟ ਡਨ ਹੈ, ਉਹ ਸ਼ੁਰੂ ਕਰੀਏ ਕਨਸੈਪਟ ਦੇ ਉੱਪਰ ਕੰਮ ਕਰਨਾ, ਸਟੋਰੀ ਬਣਾ। ਬਾਕੀ ਤੁਸੀਂ ਦੱਸਿਓ ਤੁਹਾਨੂੰ you want ਕਿ ਤੁਸੀਂ ਚਾਹੁੰਦੇ ਹੋ ਕਿ ਅਸੀਂ ਸਟੋਰੀਜ਼ ਕੁਝ ਬਣਾਈਏ, ਅੱਛੀਆਂ ਸਟੋਰੀਜ਼, ਬੜੇ ਵਧੀਆ ਲੱਗੇਗਾ। ਕਿਉਂਕਿ ਕੰਟੈਂਟ ਘਰੇ ਬਹਿ ਕੇ ਤਾਂ ਦੋਸਤੋ ਸਿੱਧੀ ਗੱਲ, ਜਿਹੜੇ ਵਲੋਗਿੰਗ ਕਰਦੇ ਹੋ ਜਾਂ ਜਿਹੜੇ ਯੂਟਿਊਬਰ ਨੇ ਉਹਨਾਂ ਨੂੰ ਪਤਾ ਹੁੰਦਾ ਵੀ ਘਰੇ ਬਹਿ ਕੇ ਕੰਟੈਂਟ ਨਹੀਂ ਬਣਦਾ। ਜਾਂ ਤਾਂ ਕੁਕਿੰਗ ਕਾਕਿੰਗ ਕਰੋ ਜਾਂ ਕੁਝ ਹੋਰ ਕਰੋ ਜਾਂ ਗੱਲਾਂ ਕਰੋ, ਹੈ ਨਾ, ਘਰ ਦੇ ਵਿੱਚ ਇੰਨਾ ਕੰਟੈਂਟ ਨਹੀਂ ਬਣਦਾ। ਸੋ ਓਬਵੀਅਸਲੀ ਸਟੋਰੀਜ਼ ਬਣਾਵਾਂਗੇ ਤੇ ਸਟੋਰੀਜ਼ ਵੀ ਫਿਰ ਇਸ ਤਰੀਕੇ ਦੀ ਬਣਾਵਾਂਗੇ, ਜੇ ਬਣਾ ਹੀ ਰਹੇ ਹਾਂ ਤਾਂ ਵਧੀਆ ਬਣਾਵਾਂਗੇ ਜਿਹੜੀ ਤੁਹਾਨੂੰ ਕੁਝ ਸਿੱਖਣ ਨੂੰ ਮਿਲੇ। ਤੇ ਤੁਸੀਂ ਸਾਥ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਚਾਹੁੰਦੇ ਹੋ ਕਿ ਸਟੋਰੀਜ਼ ਆਉਣ, ਆਪਣੀ ਪਰਿਵਾਰਿਕ ਸਟੋਰੀਜ਼ ਹੋਣਗੀਆਂ, ਬਹੁਤ ਵਧੀਆ ਹੋਣਗੀਆਂ, ਤੇ ਇਸੀ ਬਹਾਨੇ ਐਕਟਿੰਗ ਵਾਲੇ ਵੀ ਸ਼ੌਂਕ ਪੂਰੇ ਹੋ ਜਾਣਗੇ, ਹੈ ਨਾ। ਹੁਣ ਮੇਰੀ ਮੈਗੀ ਨੇੜੇ ਲੱਗੀ ਵੀ ਹੈ ਕਿ ਮੈਗੀ ਮੇਰੀ ਰਿੱਝ ਰਿੱਝ ਕਮਲੀ ਹੋਈ, ਉਹ ਮੈਗੀ ਮੇਰੀ ਰਿੱਝ ਰਿੱਝ। ਕੁਛ ਮੇਰੇ ਗਾਣੇ ਹੈਗੇ ਜੋ ਰੈਡੀ ਨੇ, ਬਹੁਤ ਸੋਹਣੇ ਗਾਣੇ ਬਣੇ ਹੋਏ ਨੇ। ਕੋਈ ਆਪਣੇ ਇੰਡਸਟਰੀ ਦੇ ਵਿੱਚ, ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਜਿਨ੍ਹਾਂ ਨਾਲ ਆਪਣੇ ਪਿਆਰ ਹੈਗਾ, ਜਿਨ੍ਹਾਂ ਨਾਲ ਜਾਣ ਪਛਾਣ ਹੈਗੀ, ਜਿਨ੍ਹਾਂ ਨਾਲ ਵਧੀਆ ਆਪਣਾ ਜਿਵੇਂ ਕਹਿੰਦੇ ਤੇ ਨਾ ਹੈਗਾ ਸਿਸਟਮ ਬਣਿਆ ਹੋਇਆ, ਉਹਨਾਂ ਨੇ ਵੀ ਮੈਨੂੰ ਕਿਹਾ ਵੀ ਗਾਣੇ ਕਰ ਯਾਰ, ਤੇਰੇ ਗਾਣੇ ਵਧੀਆ ਨੇ। ਉਹ ਗਾਣੇ ਵਾਸਤੇ ਸਿਰਫ ਆਪਾਂ ਇੱਕ ਸਾਲ ਲੇਟ ਹੋ ਗਏ, ਹੁਣ ਆਪਾਂ ਗਾਣਿਆਂ ਵੱਲ ਵੀ ਧਿਆਨ ਦੇ ਰਹੇ ਹਾਂ, ਗਾਣੇ ਵੀ ਸ਼ੂਟ ਕਰਨੇ ਨੇ। ਇੱਕ ਦੋ ਡੀਲਸ ਵੀ ਆਈਆਂ ਹੋਈਆਂ ਨੇ, ਕੋਈ ਕੰਪਨੀ ਮੰਗ ਰਹੀ ਹੈ ਗਾਣਾ, ਤੇ ਹੁਣ ਮੈਂ ਦੇਖ ਰਿਹਾ ਵੀ ਉਹਨਾਂ ਨੂੰ ਦੇਵਾਂ ਗਾਣਾ ਕਿ ਨਾ ਦੇਵਾਂ, ਕਿਉਂਕਿ ਕਿਸੇ ਅੱਛੀ ਜਗ੍ਹਾ 'ਤੇ ਆਉਣਾ ਗਾਣਾ, ਤੇ ਉਹ ਗਾਣਾ ਕਿਉਂਕਿ ਮੈਂ ਚਾਹੁੰਦਾ ਸੀ ਵੀ ਅਸੀਂ ਸ਼ੂਟ ਕਰੀਏ, ਕਿਉਂਕਿ ਗਾਣੇ ਦੀ ਸਟੋਰੀ ਵੀ ਬੜੀ ਵਧੀਆ ਬਣੀ ਹੋਈ ਹੈ। ਕਿਉਂਕਿ ਜੋ ਅਸੀਂ ਸ਼ੂਟ ਕਰਾਂਗੇ, ਅਸੀਂ ਸ਼ੂਟ ਕਰਾਂਗੇ ਪ੍ਰੋਪਰ ਗਾਣਾ, ਮੈਂ ਤੇ ਕਿਰਨ, ਹੈ ਨਾ, ਵਧੀਆ ਅੱਛੀ ਕਨਸੈਪਟ ਲਿਆ ਲਿਆ ਕੇ। ਤੇ ਉਹਦੇ ਵਾਸਤੇ ਹੁਣ ਮੈਂ ਆਪਣਾ ਕੁਛ ਫਿਟਨੈਸ ਗੋਲ ਵੀ ਸ਼ੁਰੂ ਕਰਨਾ ਹੈ। ਕਿਰਨ ਤਾਂ ਹਾਲੇ ਨਹੀਂ ਕਰ ਪਾਉਣਗੇ ਆਪਣਾ ਫਿਟਨੈਸ ਗੋਲ, ਕਿਉਂਕਿ ਹਾਲੇ ਇਬਾਦਤ ਫੀਡ ਲੈਂਦੀ ਹੈ, ਤੇ ਅਸੀਂ ਵੈਸੇ ਵੀ ਨਹੀਂ ਚਾਹੁੰਦੇ ਵੀ ਕਿਰਨ ਹਾਲੇ, ਕਿਉਂਕਿ ਤੁਹਾਨੂੰ ਪਤਾ ਵੀ ਸਜ਼ੇਰੀਅਨ ਹੋਇਆ ਸੀ, ਸੀ ਸੈਕਸ਼ਨ ਹੋਇਆ ਸੀ ਕਿਰਨ ਦਾ, ਮੈਂ ਵੀ ਨਹੀਂ ਚਾਹੁੰਦਾ ਵੀ ਕਿਰਨ ਕੋਈ ਐਕਸਰਸਾਈਜ਼ ਜਾਂ ਕੋਈ ਹੈਵੀ ਚੀਜ਼ ਕਰਨ ਜਿਹੜੀ ਉਹਨਾਂ ਨੂੰ ਲਾਈਫ ਲੌਂਗ ਕਿਤੇ ਕੋਈ ਦਿੱਕਤ ਆ ਜਾਏ। ਹਾਲੇ ਆਰਾਮ ਨਾਲ ਕਿਰਨ ਦੀ ਯੋਗਾ ਐਕਸਰਸਾਈਜ਼ਸ ਵਗੈਰਾ ਬਾਅਦ ਵਿੱਚ ਸ਼ੁਰੂ ਕਰਾਵਾਂਗੇ, ਹਾਲੇ ਟਾਈਮ ਪਾ ਕੇ। ਹਾਲੇ ਮੈਂ ਇਹਨੂੰ ਕੋਈ ਕਾਹਲੀ ਨਹੀਂ ਗੀ, ਪਰ ਮੈਂ ਆਪਣੀ ਸ਼ੁਰੂ ਕਰਾਂਗਾ। ਮੈਂ ਫਿਟਨੈਸ ਗੋਲ ਰੱਖਾਂਗਾ ਵੀ ਇੰਨੇ ਟਾਈਮ ਦੇ ਵਿੱਚ ਆਪਾਂ ਪਤਲੇ ਹੋਣਾ, ਉਹ ਵੀ ਆਪਾਂ ਸ਼ੁਰੂ ਕਰਦੇ ਹਾਂ ਬਸ ਵਿਦਇਨ ਆ 1 ਔਰ 2 ਡੇਜ਼ ਦੇ ਅੰਦਰ ਅੰਦਰ। ਹੁਣ ਪਹਿਲਾਂ ਮੈਗੀ ਖਾਈਏ, ਫਿਰ ਅੱਗੇ ਅੱਗੇ ਕਰਦੇ ਹਾਂ ਗੱਲਾਂ।
ਬਹੁਤ ਸਵਾਦ ਆ, ਤੁਸੀਂ ਸਾਬਤ ਕਰਤਾ ਤੁਸੀਂ ਮੈਗੀ ਚ ਐਕਸਪਰਟ ਹੋ। Maggi master.
Maggi master. ਥਾਲੀਆਂ ਖਾਲੀ ਕਰ ਛੱਡੀਆਂ, ਇੱਧਰ ਫਿਲਮਾਂ ਦੇਖਣ ਡਿਆ ਸ਼ੈਤਾਨ
ਮੈਂ ਵੈਸੇ ਥੋੜੀ ਲਈ ਸੀ, ਮੈਂ ਜ਼ਿਆਦਾ ਨਹੀਂ ਲਈ, ਬਸ ਬਹੁਤ ਜ਼ਿਆਦਾ ਸਵਾਦ ਸੀ।
ਨਾ। ਓਏ ਛੋਨੇ ਆਏ
ਸੁਨੀ ਮਾਲਸ਼ਾ ਕਰਾ ਕੇ ਸੋਏਗਾ ਨੇ, ਨਾਈਟ ਸੂਟ ਪਾਏਗਾ
ਹੈ ਬਾਬੂ।
ਮੇਰਾ ਗੁੱਗਲਾ ਜਿਹਾ।
ਇਬਾਦਤ ਕਰਨ ਲੱਗੀ ਆਪਣਾ ਚੇਂਜ। ਤੋਂ ਅਸੀਂ ਮੂਵੀ ਦੇਖੀਏ, ਤੁਹਾਨੂੰ ਸਵੇਰੇ ਸਵੇਰੇ ਮਿਲਦੇ ਆ, ਕਿਉਂਕਿ ਮੈਂ ਹੁਣ ਕੁਛ ਰੂਟੀਨ ਸ਼ੁਰੂ ਆਪਣੀ ਚੇਂਜ ਕਰ ਰਿਹਾ, ਬਹੁਤ ਕੁਝ ਚੇਂਜ ਹੋਣ ਵਾਲਾ ਹੈ।
ਆਹ ਇਬਾਦਤ ਮੇਰੇ ਢਿੱਡ ਦੇ ਉੱਪਰ ਸੁੱਤੀ ਪਈ ਏ ਮਜ਼ੇ ਦੇ ਨਾਲ। ਜੇ ਮੈਨੂੰ ਪਿੱਛੇ ਕਰਦਾ ਤਾਂ ਰੋਣ ਲੱਗ ਜਾਂਦੀ ਹੈ। ਇਹ ਐਵੇਂ ਐਵੇਂ ਸੋ ਰਹੀ ਮੇਰੇ ਮੂੰਹ ਦੇ ਉੱਪਰ ਮੂੰਹ ਰੱਖ ਕੇ। ਇਹ ਦੇਖੋ, ਇਹ ਪਿੱਛੇ ਹੋ ਜੋ, ਉੱਠ ਜੋ। ਨਾ ਕਹਿੰਦੀ, ਐਵੇਂ ਹੀ ਸੋਣਾ ਹੈ। ਪਾਪਾ ਦੀ ਨੱਕ ਵੀ ਦੱਬ ਰੱਖੀ, ਪਾਪਾ ਦੇ ਲਿਪਸ ਵੀ ਦੱਬ ਰੱਖੇ ਨੇ। ਹੈਂ ਬਾਬੂ,
ਪੀ ਲਓ ਆਪਣਾ ਪਾਣੀ।
ਇਬਾਦਤ ਦਾ ਪਿੱਛੇ ਹੋਵੇ ਪਹਿਲਾਂ।
ਆ ਬੈਠੀ ਆ। ਪਾਪਾ ਦਾ ਪਾਣੀ ਬਣਾ ਕੇ ਹਟੀ, ਪਾਪਾ ਨੂੰ ਪਾਣੀ ਪੀ ਲੈਂਦੇ। ਹਾਏ ਦੇਖੀ, ਮਾਂ ਨਾਲ ਵੀ ਲਾਡ ਕਰ ਲਿਆ ਕਰ ਏਦਾਂ ਦੇ ਕਦੇ। ਪਾਪੇ ਨਾਲ ਲਾਡ ਚੱਲਦੇ ਨੇ ਤੇਰੇ, ਮਾਂ ਨਾਲ ਨਹੀਂ ਚੱਲਦੇ। ਹੈਂ?
ਪਿੱਛੇ ਨਹੀਂ ਹੋਣਾ ਕਹਿੰਦੀ ਮੈਂ, ਪਿੱਛੇ ਨਹੀਂ ਹੁੰਦੀ।
ਹੈਂ? ਇਬਾਦਤ
ਪਾਪਾ
ਨੀ ਮਾਂ ਦੀਆਂ ਬੁੱਗੀਆਂ।
ਮੇਰਾ ਗੁੱਗਲੂ ਓਏ ਗੁੱਗਲੂ।
ਕਿਤੇ ਮਾਂ ਦੇਖਦੀ ਨੀ, ਮਾਂ ਵੱਲ ਤਾਂ ਕਦੇ ਦੇਖਦੀ ਨੀ। ਇਬਾਦਤ ਇਬਾਦਤ ਇਬਾਦਤ, ਇਹ ਮੇਰੀ ਸੋਨ ਪਰੀ। ਨਿੱਕੇ ਹੁੰਦੇ ਅਸੀਂ ਸੋਨ ਪਰੀ ਵਾਲਾ ਨਾਟਕ ਵੇਖਦੇ ਹੁੰਦੇ ਸੀ। ਮੈਂ ਕਿਹਾ ਇਹੋ ਹੀ ਸਾਡੀ ਸੋਨ ਪਰੀ ਆ। ਬੜਾ ਵੇਖਿਆ ਸੋਨ ਪਰੀ, ਸ਼ਾਕਾ ਲਾਕਾ ਬੂਮ ਬੂਮ, ਤੇ ਹੋਰ ਪਤਾ ਨੀ ਕਿਹੜੇ ਹੁੰਦੇ ਸੀ, ਆਪਾਂ ਉਹ ਵੇਖਦੇ ਸੀ।
ਹੂੰ ਹੂੰ ਸਿੰਬਾ ਸੁੰਬਾ।
ਹੈਂ?
ਇਹ ਨਾ ਰਿਲੈਕਸ ਫੀਲ ਕਰ ਰਹੀ ਇੱਥੇ ਲੇਟ ਕੇ।
ਪਾਣੀ ਤੁਹਾਡਾ ਨਿੰਬੂ ਵਾਲਾ ਹੋ ਗਿਆ।
ਕੋਈ ਨਹੀਂ, ਮੈਂ ਪੀ ਲੈਣਾ। ਜਦੋਂ ਤੱਕ ਇਹ ਸੁੱਤੀ ਰਹੇਗੀ ਉਦੋਂ ਤੱਕ ਮੈਂ ਉੱਠਾਂਗਾ ਥੋੜ੍ਹੀ ਹੁਣ।
ਇਹਨੇ ਉੱਠਣਾ ਨਹੀਂ ਆ।
ਹੂੰ, ਕੋਈ ਗੱਲ ਨਹੀਂ।
ਇਬਾਦਤ ਓਏ ਇਬਾਦਤ ਮਿੱਠੂ, ਜਾ ਜਾ, ਤੂੰ ਤਾਂ ਮੇਰੀ ਜਾਨ ਹੈ, ਜਾ ਤੇਰੇ ਨਾਲ ਤਾਂ ਚੰਨਾ ਮੇਰਾ ਪਿਆਰ ਹੈ, ਵੇ ਤੂੰ ਤਾਂ ਮੇਰੀ ਜਾਨ ਹੈ। ਟਸ ਤੋਂ ਮਸ ਨਹੀਂ ਹੋ ਰਹੀ ਕਿਤੇ ਰੋਜਿਆ।
ਹੁਣ
ਹੋ ਗਿਆ, ਹੋ ਗਿਆ, ਟਸ ਤੋਂ ਮਸ ਹੋ ਗਿਆ, ਹੋ ਗਿਆ।
ਚੱਕੋ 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 ਚੱਕੋ, ਆਜ਼ਾਦ ਕਰੋ ਮੈਨੂੰ।
ਹਾਏ ਮੇਰੇ ਕੋਲ ਪਾਣੀ ਆ।
ਅੱਛਾ ਅੱਛਾ ਅੱਛਾ, ਰਹਿਣ ਦੇ ਫਿਰ।
ਹਾਂ,
ਓ ਹੋ ਹੋ ਹੋ, ਯਾਦ ਕਰਾਤਾ ਮੈਨੂੰ। ਓ ਹੋ ਹੋ। ਹਾਂ ਹਾਂ ਬੰਬੂ, ਕੀ ਗੱਲ ਏ? ਕੀ ਗੱਲ ਏ? ਕਿਉਂ ਮੈਨੂੰ ਤੰਗ ਕੀਤਾ ਸੀ? ਹੈਂ?
ਕਹਿੰਦੇ ਹੈ ਆ ਕਾਪੀ ਬਾਹਰ ਰਹਿ ਗਈ, ਇਹਦੀ ਬੈਗ ਵਿੱਚ ਰੱਖਤਾ ਟੀਕੇ ਵਾਲੀ।
ਦੱਸ। ਹਾਂ, ਦੱਸੋ ਦੱਸੋ, ਕੀ ਗੱਲ ਏ?
ਐ ਵੇਖੀ ਓਏ, ਕਿੱਥੇ ਜਾਣਾ ਵਾ?
ਹਾਂ, ਫੇਰ ਆਣਾ ਮੇਰੇ ਕੋਲ। ਇਹ ਮਾਵਾਂ ਧੀਆਂ ਕੀ ਕਰਨ ਡੀਆਂ ਨੇ?
ਲਾਦੀਆਂ ਲਾਦੀਆਂ ਕਰਨੀਆਂ, ਲਾਦੀਆਂ ਲਾਦੀਆਂ।
ਇਹ ਲਾਡੀਆਂ ਪਾਡੀਆਂ ਤਾਂ ਸਵੇਰੇ ਮੇਰੇ ਨਾਲ ਹੋ ਰਹੀਆਂ ਸੀ ਇਬਾਦਤ।
ਮੰਮਾ ਨਾ ਧਿਆਨ ਧਿਆਨ ਫਿਰ ਵੀ ਤੁਹਾਡੇ ਵੱਲ ਹੀ ਆ।
ਤੁਸੀਂ ਦਲ ਬਦਲ ਗਏ ਹੋ।
ਹਾਏ ਵੇਖਿਆ ਵੇਖਿਆ ਤੁਹਾਡੇ ਵੱਲ।
ਹਾਂਜੀ।
ਮਾਂ ਨਾ ਨੀ ਤੂੰ ਸੋਹਣਾ ਬੁੱਗਾ ਹੈ।
ਓਏ ਚੋਨੇ, ਆਜਾ ਆਜਾ ਪਾਪਾ ਕੋਲ ਆਜਾ।
ਵੇਖੀ ਵੇਖੀ ਵੇਖਿਆ, ਹੋ ਗਿਆ ਨਾ, ਹੋ ਗਿਆ ਨਾ ਇਹਦਾ। ਨਹੀਂ ਜਾਣਾ ਪਾਪਾ ਕੋਲ ਆਪਾਂ, ਆਪਾਂ ਨੀ ਪਾਪਾ ਕੋਲ ਜਾਣਾ।
ਇਬਾਦਤ, ਕਿਹਦਾ ਸੋਹਣਾ ਮਿੱਠਾ ਬਾਬੂ ਏ, ਮੰਮਾ ਦਾ ਕਿ ਪਾਪਾ ਦਾ?
ਮੰਮਾ ਦਾ। ਹਾਏ ਮੇਰਾ ਸਕੂਨ ਹੈ ਇਹ ਤਾਂ।
ਅੱਛਾ, ਸਾਡਾ ਤਾਂ ਕੁਛ ਨਹੀਂ ਲੱਗਦਾ ਨਾ ਇਹ।
ਗਰਮੀ ਇੰਨੀ ਜ਼ਿਆਦਾ ਹੋਈ ਪਈ ਹੈ ਨਾ, ਬਹੁਤ ਜ਼ਿਆਦਾ ਬਾਹਰ ਗਰਮੀ ਹੋਈ ਪਈ ਹੈ। ਮਤਲਬ ਤੁਸੀਂ ਮੰਨਣਾ ਨਹੀਂ ਛਿੱਪੀ, ਪਤਾ ਕੀ ਹੈ, ਮੈਂ ਨਾ ਅੱਜ ਰਸੋਈ 'ਚ ਕੰਮ ਕਰਨੀ, ਹੁਣ ਤੇ 4 ਵੱਜ ਗਏ ਨਾ, ਮਤਲਬ 3 ਨਹੀਂ 2:30 ਤੋਂ 3 ਵਜੇ ਦਾ ਟਾਈਮ ਹੋਣਾ ਵਾ।
ਹੂੰ।
ਜਿਹੜਾ ਟੂਟੀ ਤੋਂ ਪਾਣੀ ਆ ਰਿਹਾ ਸੀ ਨਾ, ਉਹ ਇਦਾਂ ਆ ਰਿਹਾ ਸੀ ਕਿ ਜਿਵੇਂ ਗੀਜ਼ਰ ਚੱਲ ਰਿਹਾ ਹੁੰਦਾ ਵਾ। ਸੋਚੋ, ਅਜੇ ਵੀ ਤੁਸੀਂ ਜਾ ਕੇ ਭਾਵੇਂ ਚੈੱਕ ਕਰ ਲਓਗੇ, ਇੰਨਾ ਜ਼ਿਆਦਾ ਗਰਮ ਪਾਣੀ ਆ ਰਿਹਾ। ਤੂੰ ਡੈਡੀ ਵੱਲ ਵੇਖੀ ਜਾਨੀ, ਤੂੰ ਮੇਰੇ ਲਾਗੇ ਬਹਿ ਕੇ ਤੇ ਡੈਡੀ ਆਪਣੇ ਨੂੰ ਚਤਾੜੀ ਜਾਨੀ ਆ। ਹੈਂ
ਹਾਂ,
ਹੈਂ ਛਿੱਪੀ, ਇੰਨਾ ਗਰਮ ਪਾਣੀ ਸੀਗਾ ਜਿੱਦਾਂ ਗੀਜ਼ਰ ਚੱਲ ਰਿਹਾ ਹੁੰਦਾ।
ਹਾਂ।
ਤੁਸੀਂ ਇਹਦੇ ਨਾਲ ਹੀ ਗੱਲ ਕਰ ਲਓ ਫਿਰ,
ਮੈਨੂੰ ਦੇਖ ਰਹੀ ਤੇ ਮੇਰੇ ਵੱਲ ਧਿਆਨ ਹੈ ਮੇਰਾ।
ਤੁਸੀਂ ਉਹਦੇ ਵੱਲ ਧਿਆਨ ਨਾ ਦਿਓ, ਫਿਰ ਉਹ ਨਹੀਂ ਵੇਖੂਗੀ।
ਚਲ ਮੈਂ, ਚੱਲ ਠੀਕ ਹੈ।
ਮੰਮਾ ਨਾਲ ਤੂੰ ਗੱਲ ਕਰ ਇਬਾਦਤ। ਮੰਮਾ ਆਹੋ, ਜੈਲਸ ਤੋਂ ਮੈਨੂੰ ਚੇਤਾ ਆਇਆ, ਇਹ ਨਾ ਛਿੱਪੀ ਕੋਲ ਹੀ ਸੌਂਦੀ ਆ, ਮਤਲਬ ਸ਼ੁਰੂ ਤੋਂ ਲੈ ਕੇ ਹੁਣ ਤੱਕ।
ਜੈਲਸ ਕਰ ਰਹੇ ਹੋ, ਜੈਲਸ।
ਮਤਲਬ ਇਹ ਛਿੱਪੀ ਦੀ ਇੰਨੀ ਚਹੇਤੀ ਆ ਕਿ ਇਹਨੇ ਮੇਰੇ ਕੋਲ ਸੌਣਾ ਨਹੀਂ ਆ। ਇਹਨੇ ਛਿੱਪੀ ਦੀ ਗੋਦੀ 'ਚ ਪਤਾ ਨਹੀਂ, ਮਤਲਬ ਗੋਦੀ ਜਿਹੜੇ ਸੌਣ ਦਾ ਸਟਾਈਲ ਆ ਨਾ, ਉਹ ਛਿੱਪੀ ਦੀ ਗੋਦੀ ਵਿੱਚ ਜਾ ਕੇ ਨਾ ਉਹ ਆਪਣੇ ਸਟਾਈਲ ਦੇ ਨਾਲ ਸਰਾਣਾ, ਪਹਿਲਾਂ ਛਿੱਪੀ ਗੋਦੀ 'ਚ ਸਰਾਣਾ ਰੱਖ ਲੈਂਦਾ ਤੇ ਫਿਰ ਟੇਢੀ ਜਿਹੀ ਹੋ ਕੇ ਨਾ ਛਿੱਪੀ ਕੋਲ ਸੌਂਦੀ। ਮੈਂ ਸੇਮ ਪੋਜੀਸ਼ਨ ਨਾਲ ਉਹਨੂੰ ਸੌਣੀ ਆ, ਹਾਂ ਮੇਰੇ ਕੋਲ ਨਹੀਂ ਸੌਂਦੀ। ਵਿੱਚੋਂ ਜੀ ਨਾ ਪਤਾ ਨਹੀਂ ਕੀ ਹੋਇਆ, 4-5 ਦਿਨ ਨਾ ਇਹ ਮੇਰੇ ਕੋਲ ਸੌਣ ਲੱਗ ਗਈ। ਮੈਂ ਨਾ ਮਤਲਬ ਇਹਨੂੰ ਮਤਲਬ ਸ਼ਬਦ ਸੁਣਾਉਂਦੀ ਹਾਂ ਗੋਦੀ 'ਚ ਲੈ ਕੇ, ਬੜੇ ਮਤਲਬ ਆਪਣੇ ਰਾਗਾਂ ਦੇ ਨਾਲ, ਜੋ ਜੋ ਮੈਨੂੰ ਗਾਉਣੇ ਆਉਂਦੇ ਆ ਸ਼ਬਦ, ਤੇ ਮੈਂ ਨਾ ਉਹਨੂੰ ਸ਼ਬਦ ਸੁਣਾਉਂਦੀ ਸੀ, ਇਹਨੂੰ ਬੜਾ ਵਧੀਆ ਲੱਗਦਾ ਸੀ, ਜਦੋਂ ਸਤਿਨਾਮ ਵਾਹਿਗੁਰੂ ਦਾ ਜਾਪ ਥੋੜਾ ਹੇਕ ਜੇ ਲਾ ਕੇ।
ਹੂੰ।
ਇਹ ਨਾ ਮੇਰੇ ਕੋਲ ਸੌਣ ਲੱਗ ਗਈ, ਸ਼ਿੱਪੀ ਨੂੰ ਹੋ ਗਈ ਜੈਲਸ। ਇਹ ਸੱਚੀ ਗੱਲ ਆ, ਝੂਠ ਨਹੀਂ ਆ। ਸ਼ਿੱਪੀ ਨੂੰ ਹੋ ਗਈ ਜੈਲਸ ਕਿ ਇਹ ਤਾਂ ਮੇਰੇ ਕੋਲੋਂ ਸੌਂਦੀ ਸੀ, ਇਹ ਹੁਣ ਉਹਦੇ ਕੋਲ ਸੌਣ ਲੱਗ ਗਈ। ਇਹ ਮਤਲਬ
ਨਹੀਂ, ਪਤਾ ਕੀ ਹੁੰਦਾ, ਜਦੋਂ ਜਿਸ ਦਿਨ ਦੀ ਇਹ ਪੈਦਾ ਹੋਈ ਏ, ਉਸ ਦਿਨ ਦੀ ਲੈ ਕੇ ਮੇਰੇ ਕੋਲ ਸੋ ਰਹੀ ਏ, ਹੈਨਾ?
ਹੈਂ?
ਆਹ ਦੇਖ, ਮੈਨੂੰ ਦੇਖ ਕੇ ਫਿਰ ਹੱਸ ਰਹੀ ਏ।
ਤੇ ਨਾ ਫਿਰ ਜੈਲਸ ਹੋ ਗਏ ਸ਼ਿੱਪੀ ਨੂੰ ਵੀ ਇਹ ਤਾਂ ਹੁਣ ਮਤਲਬ ਕੰਮ ਖਰਾਬ ਹੋ ਗਿਆ ਵੀ ਇਹ ਇਬਾਦਤ ਇਬਾਦਤ।
ਨਹੀਂ ਖਰਾਬ ਹੋ ਗਿਆ। ਮੇਰੀ ਕੁੜੀ ਮੇਰੇ ਕੋਲ ਨਹੀਂ ਸੋ ਰਹੀ ਹੈ, ਉਹ ਆਪਣੀ ਮੰਮੀ ਕੋਲ ਸੋ ਗਈ ਹੈ।
ਆਹੋ, ਤੇ ਫਿਰ 5 ਕੁ ਦਿਨ ਦੀ ਗੱਲ ਹੋਣੀ ਹੈ, ਛੇਵਾਂ ਸੱਤਵਾਂ ਦਿਨ ਨਹੀਂ ਆਇਆ, ਇਹ ਫੇਰ ਆਪਣੇ ਪਾਪੇ ਕੋਲ ਜਾਣ ਲੱਗ ਗਈ ਹੈ। ਤੇ ਇਹ ਜਾ ਕੇ
ਇਹਨੂੰ ਦੇਖਿਆ ਹੋਣਾ ਪਹਿਲਾਂ, ਦੇਖਿਆ, ਚਲ ਮੰਮੀ ਨੂੰ ਵੀ ਮੌਕਾ ਦੇ ਦਿੰਦੇ ਆ, ਪਰ ਮੰਮੀ ਤੋਂ ਗੱਲ ਬਣੀ ਨਹੀਂ।
ਬਣੀ ਨਹੀਂ। ਤੇ ਫਿਰ ਇਹ ਸ਼ਿੱਪੀ ਕੋਲ ਹੋਣਾ। ਮੈਂ ਜਦੋਂ ਮੈਂ ਸੁਣਾਉਂਦੀ, ਮਤਲਬ ਮੈਂ ਜਦੋਂ ਇਹਨੂੰ ਸਵਾਉਂਦੀ ਹੁੰਦੀ ਸੀ ਨਾ, ਉਦੋਂ ਮੈਨੂੰ ਕਾਫੀ ਅੱਧਾ ਘੰਟਾ ਲੱਗ ਜਾਂਦਾ ਹੁੰਦਾ ਸੀ। ਤੇ ਹੁਣ ਸ਼ਿੱਪੀ ਕੋਲ 10-15 ਮਿੰਟ ਦੀ ਖੇਡਣੀ ਹੁੰਦੀ, 10 ਮਿੰਟ ਦੇ ਅੰਦਰ ਅੰਦਰ ਇਹਨੇ ਸ਼ਿੱਪੀ ਕੋਲੋਂ ਸੌਂ ਜਾਣਾ ਹੁੰਦਾ। ਆਵੇ ਹੱਸੀਆਂ ਖੇਡੀਆਂ ਕਰ ਕੁਰ ਕੇ ਮੇਰੀ ਗੋਦੀ 'ਚ ਹੋਊਗੀ ਨਾ ਤੇ ਰੋਈ ਜਾਊਗੀ, ਰੋਈ ਜਾਊਗੀ, ਹੂੰ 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 ਏਦਾਂ ਕਰਦੀ ਹੈ। ਉੱਚੀ ਨਹੀਂ ਰੋਂਦੀ ਇਹ, ਉੱਚੀ ਜਮਾ ਨਹੀਂ ਰੋਂਦੀ ਹੈਗੀ, ਜਿਵੇਂ ਕਿ ਬੱਚੇ ਬਹੁਤ ਉੱਚੀ ਰੋਂਦੇ ਆ ਨਾ, ਇਹ ਬਸ ਕਰੀ ਜਾਊਗੀ ਹੂੰ ਹੂੰ ਹੂੰ।
ਹਾਂ, ਸਹੀ ਗੱਲ ਹੈ।
ਫਿਰ ਸ਼ਿੱਪੀ ਚੱਕ ਲੈਂਦੇ ਨੇ, ਫਿਰ ਉਹਦਾ ਸ਼ਿੱਪੀ ਨਾਲ ਥੋੜੀ ਜਿਹੀ ਹਾਸੀਆਂ ਖੇਡੀਆਂ ਕਰ ਲੈਂਦੀ ਆ, ਆਈ ਫੇਸ ਟੂ ਫੇਸ ਹੈ ਨਾ, ਤੇ ਫਿਰ ਬਾਅਦ ਵਿੱਚ ਫਿਰ ਸੌਂ ਸੌਂ ਜਾਂਦੀ ਆ। ਤੇ ਮੇਰੇ ਕੋਲ ਨਾ, ਮੇਰੇ ਕੋਲ ਨਹੀਂ ਇਹਨੇ ਸੌਣਾ, ਊਂ ਊਂ ਕਰੀ ਜਾਣਾ ਇਹਨੇ। ਹੁਣ ਮੈਂ ਵੇਖ ਰਹੀ ਆ, ਕੈਮਰੇ ਵੱਲ ਵੇਖ ਰਹੀ ਹੈ, ਕੈਮਰਾ ਲੁੱਕ ਦੇ ਰਹੀ ਹੈ, ਹੈਂ ਇਹ ਕੈਮਰਾ ਲੁੱਕ ਦੇ ਰਹੀ ਹੈ।
ਤੇ ਗਰਮੀ ਇੰਨੀ ਜ਼ਿਆਦੀ ਹੈ, ਇਹ ਅਸੀਂ ਨਾ ਦਸੀਏ।
ਸੱਚੀ ਗੱਲ ਸਾਰਿਆਂ ਨੂੰ ਇਹੀ ਕਹਿੰਦੇ ਆ ਕਿ ਬਈ ਦੁਪਹਿਰ ਦੇ ਟਾਈਮ ਬਈ ਘਰਾਂ 'ਚ ਕੰਮਾਂ ਕਾਰਾਂ ਵਾਲਿਆਂ ਨੇ ਤੇ ਕੰਮ ਕਾਰ ਕਰਨੇ ਹੀ ਆ ਹਨਾ। ਮੈਂ ਨਹੀਂ ਕਹਿੰਦੀ ਵੀ ਉਹਨਾਂ ਨੇ ਨਹੀਂ ਕਰਨੇ, ਜਿਹੜੇ ਵਿਚਾਰੇ ਦਿਹਾੜੀ ਲਾਉਂਦੇ ਆ, ਦਿਹਾੜੀਦਾਰ ਆ ਹਨਾ, ਉਹ ਤਾਂ ਧੁੱਪੇ ਬਹੁਤ ਤਰ੍ਹਾਂ ਦੇ, ਹਾਂ ਇੰਜੀਨੀਅਰ ਵੀ ਹੁੰਦੇ, ਸਾਰੇ ਹੁੰਦੇ ਨੇ।
ਬਹੁਤ ਤਰ੍ਹਾਂ ਦੇ ਹੈ ਜੇ ਇੰਜੀਨੀਅਰ ਵੀ ਹੁੰਦੇ ਨੇ। ਮੇਨ ਚੀਜ਼ ਇਹ ਹੈ ਕਿ ਯਾਰ ਅਨਨੈਸੈਸਰੀ ਬਾਹਰ ਨਾ ਜਾਓ ਬਿਨਾਂ ਬਿਨਾਂ ਕੰਮ ਤੋਂ, ਜਾਂ ਬਾਜ਼ਾਰ ਜਾਣਾ ਸ਼ਾਮ ਨੂੰ ਜਾਓ।
ਹਾਂ ਹਾਂ, ਸਹੀ ਗੱਲ ਆ ਕਿਉਂਕਿ
ਤੇ ਦੂਸਰੇ ਨੰਬਰ ਤੇ ਨਾ ਇਹ ਇਨਵਰਟਰ ਏਸੀ ਜ਼ਿਆਦਾ ਕਾਮਯਾਬ ਹੈ ਦੋਸਤੋ, ਅਸੀਂ ਇਹਦਾ ਰਿਵਿਊ ਦਿੰਦੇ ਆ,
ਹਾਂ, ਮੈਂ ਫਿਦਾ ਹੋ ਗਈ ਇਨਵਰਟਰ ਏਸੀ ਦੀ ਫਿਦਾ। ਜਿਵੇਂ ਮੰਨ ਲਓ ਸਾਡੇ ਲੋਬੀ 'ਚ ਤੇ ਸਟੂਡੀਓ 'ਚ ਦੋ ਦੂਜੇ ਏਸੀ ਲੱਗੇ ਹੋਏ ਨੇ। ਚਲੋ ਲੋਬੀ ਵਾਲਾ ਤਾਂ ਫੁੱਲ ਹੀ ਚੱਲਦਾ, ਉਹਨੂੰ ਅਸੀਂ ਕੱਟ ਕਰਦਾ ਹੀ ਨਹੀਂ ਕਿਉਂਕਿ ਲੋਬੀ ਵੱਡੀ ਆ। ਸਟੂਡੀਓ ਵਾਲਾ ਕੱਟ ਕਰਦਾ। ਜਿਵੇਂ ਹੁਣ ਅਸੀਂ ਪਿੰਡ ਲਾ ਕੇ ਆਏ, ਪਿੰਡ ਵੀ ਦੂਜੇ ਵਾਲੇ ਨੇ, ਕਿਉਂਕਿ ਪਿਛਲੇ ਸਾਲ ਲਵਾਏ ਸੀ ਪਿੰਡ ਵੀ ਹਨਾ, ਤੇ ਉਦੋਂ ਇਨਵਰਟਰ ਏਸੀ ਪਤਾ ਨਹੀਂ ਨਹੀਂ ਲਵਾਇਆ ਗਿਆ ਆਪਾਂ ਨੂੰ। ਤੇ ਅਸੀਂ ਵੀ ਇਨਵਰਟਰ ਏਸੀ ਨਹੀਂ ਸੀ ਲਵਾਉਣਾ ਚਾਹੁੰਦੇ, ਮੇਰੇ ਮਨ 'ਚ ਵੀ ਇੱਕ ਵਹਿਮ ਸੀ ਬਿੱਲ ਜ਼ਿਆਦਾ ਆਉਂਦੇ ਆ।
ਕਿਉਂਕਿ ਕਿਸੇ ਤੋਂ ਸੁਣਿਆ ਹੋਇਆ ਸੀ ਵੀ ਇਹਦੇ ਬਿੱਲ ਬੁੱਲ ਜ਼ਿਆਦੇ ਆਉਂਦੇ ਨੇ।
ਪਰ ਸੱਚੀ ਦੱਸਾਂ ਨਾ, ਇਹਨਾਂ ਦੀ ਜਿਹੜੀ ਚਿਲਿੰਗ ਆ ਨਾ, ਮਤਲਬ ਇਸ ਠੰਡ ਨਹੀਂ ਲੱਗਦੀ ਇਹਨਾਂ ਦੀ ਚਿਲਿੰਗ ਦੇ ਨਾਲ। ਇਹਨਾਂ ਦੀ ਚਿਲਿੰਗ ਨਾਲ ਸਾਰਾ ਕਮਰਾ ਠੰਡਾ ਰਹਿੰਦਾ ਔਰ ਪੱਖਾ ਬਿਲਕੁਲ ਘੱਟ ਕਰਕੇ ਚਲਾਓ ਇੱਕ ਨੰਬਰ ਤੇ।
ਮਤਲਬ ਬਹੁਤ ਵਧੀਆ ਹੈ ਇਹਨਾਂ ਦਾ ਸਿਸਟਮ।
ਬਹੁਤ ਵਧੀਆ, ਕਿਉਂਕਿ ਕੱਟ ਨਹੀਂ ਕਰਦਾ। ਜਦੋਂ ਉਹ ਵਾਲਾ ਏਸੀ ਕੱਟ ਕਰਦਾ ਨਾ, ਉਹ ਗਰਮੈਸ਼ ਛੱਡਣ ਲੱਗ ਜਾਂਦਾ ਵਾ, ਗਰਮ ਹਵਾ ਦੇਣ ਲੱਗ ਜਾਂਦਾ ਵਾ, ਤੇ ਇਸ ਕਰਕੇ ਇਨਵਰਟਰ ਏਸੀ ਜਿਹੜਾ ਉਹ ਜ਼ਿਆਦਾ ਵਧੀਆ ਵਾ।
ਹੂੰ।
ਹਾਂ, ਕੀ ਲੈਣਾ ਵਾ ਦੱਸ?
ਓਕੇ।
ਇਹ ਉੱਤਰ ਜਾਂਦੀ ਆ ਵੇਖੀ।
ਹਾਂਜੀ। ਇਬਾਦਤ,
ਇਬਾਦਤ ਆ ਪਾਪਾ ਵਾਰੀ ਵਾਰੀ।
ਇਬਾਦਤ। ਹਾਂਜੀ ਪਾਪਾ ਜੀ, ਹਾਂਜੀ ਸੋਹਣਿਓ, ਆਜੋ ਆਜੋ। ਚਲੋ ਠੀਕ ਹੈ, ਆਪਾਂ ਮੈਂ ਅੱਜ ਮੇਰੀਆਂ ਕਲਾਸਾਂ ਲਾਣੀਆਂ ਨੇ।
ਚਲੋ ਮਿਲਦੇ ਆ। ਹਾਂ, ਅੱਜ ਤੋਂ ਸ਼ਿੱਪੀ ਦੀਆਂ ਕਲਾਸਾਂ ਸਟਾਰਟ ਨੇ ਤੇ ਮੈਂ ਤੇ ਇਬਾਦਤ ਵੇਖਦੇ, ਜੇ ਇਬਾਦਤ ਸੌਂ ਜਾਊਗੀ ਮੈਂ ਵੀ ਨਾਲ ਸੌਂ ਜਾਊਗੀ। ਰੋਟੀ ਰਾਟੀ ਖਾ ਲਈ ਅਸੀਂ ਦੁਪਹਿਰ ਦੀ ਤੇ ਬੈਠੇ ਹੋਏ ਅੰਦਰ ਅਸੀਂ ਏਸੀ ਲਾ ਕੇ। ਅੱਜ ਅਸੀਂ ਮਤਲਬ ਅੱਜ ਹੀ ਏਸੀ ਲਾਉਣਾ ਸ਼ੁਰੂ ਕੀਤਾ ਵਾ।
ਹੂੰ।
ਚਲੋ ਮਿਲਦੇ ਆ ਤੁਹਾਨੂੰ ਕੱਲ ਆਪਾਂ ਇੱਕ ਨਵੇਂ ਵਲੌਗ 'ਚ, ਉਦੋਂ ਤੱਕ ਦੋ ਸਾਨੂੰ ਇਜਾਜ਼ਤ, bye bye.
Bye bye bye.